ਕੀ ਨਾਮ ਜੀ ਤੁਹਾਡਾ?
ਮਹਿੰਦਰ ਸਿੰਘ ਜੀ।
ਕਿੱਥੋਂ ਆਏ?
ਅਸੀਂ ਹਿਮਾਚਲ ਪ੍ਰਦੇਸ਼ ਤੋਂ ਆਏ ਜੀ।
ਹਿਮਾਚਲ ਪ੍ਰਦੇਸ਼ ਤੋਂ।
ਹਾਂਜੀ, ਕਾਂਗੜਾ ਤੋਂ।
ਅੱਛਾ, ਕੀ ਗਵਾਹੀ ਅੱਜ ਤੁਹਾਡੀ?
ਅੱਜ ਸਾਡੀ ਗਵਾਹੀ ਇਹ ਹੈ ਕਿ ਅਸੀਂ ਆਪਣੇ ਜਿਹੜੇ ਕਸ਼ਟਾਂ 'ਚ, ਦੁੱਖਾਂ 'ਚ, ਤਕਲੀਫਾਂ 'ਚ ਥੇ, ਅਸੀਂ ਆਜ਼ਾਦ ਹੋ ਗਏ ਨੇ।
ਕੀ ਹੋਇਆ ਸੀ? ਦੁਸ਼ਟ ਆਤਮਾ ਸੀ ਤੁਹਾਨੂੰ?
ਹਾਂਜੀ, ਪਹਿਲੇ ਜਕੜੇ ਗਏ ਆ ਅਸੀਂ 7 ਸਾਲ ਤੋਂ ਜੀ।
7 ਸਾਲ ਤੋਂ?
ਹਾਂਜੀ।
ਪੂਰੇ ਪਰਿਵਾਰ ਨੂੰ ਸੀ ਦੁਸ਼ਟ ਆਤਮਾ?
ਆ, ਪੂਰੀ ਪਰਿਵਾਰ ਨੂੰ ਹੀ ਸੀ।
ਅੱਛਾ, ਕੀ ਹੁੰਦਾ ਸੀ ਉਹਦਾ ਕਰਕੇ?
ਇਦਾਂ ਹੁੰਦਾ ਸੀ ਕਿ ਜਿੱਦਾਂ ਲੱਗਦਾ ਸੀ ਕੁਝ ਵੀ, ਪਹਿਲੇ ਕੁਝ ਵੀ ਸਮਝ ਨਹੀਂ ਆਉਂਦਾ ਸੀ ਸਾਨੂੰ। ਅੱਛਾ। ਫਿਰ ਆਸਤੇ ਆਸਤੇ ਫਿਰ ਪ੍ਰੇਅਰ ਕਰਾਉਣ ਨਾਲ, ਪਾਸਟਰ ਆਉਣ ਨਾਲ, ਹਾਂ, ਫਿਰ ਉਸ ਤੋਂ ਬਾਅਦ ਸਾਡਾ ਜਿਹੜਾ ਦਿਮਾਗ ਸੀ ਉਹ ਥੋੜਾ ਕੰਮ ਕਰਨ ਲੱਗ ਪੜਿਆ ਫਿਰ।
ਅੱਛਾ, ਪਹਿਲਾਂ ਦਿਮਾਗ ਕੰਮ ਨਹੀਂ ਸੀ ਕਰਦੇ?
ਨਹੀਂ ਕਰਦਾ ਜੀ।
7 ਸਾਲਾਂ ਤੋਂ?
ਹਾਂ, ਵਿੱਚ ਤੇ ਇਹ ਹੋ ਗਿਆ ਸੀ ਨਾ ਕੰਮ। ਹਾਂ। ਉਸ ਤੋਂ ਬਾਅਦ ਫਿਰ ਅਸੀਂ ਹੁਣ ਠੀਕ ਨਾ, ਚੰਗੇ ਹੋ ਗਏ ਨਾ ਹੁਣ।
ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ?
ਇੱਥੇ 1 ਸਾਲ ਹੋ ਗਿਆ ਜੀ ਸਾਨੂੰ ਆਉਂਦੇ।
1 ਸਾਲ ਹੋ ਗਿਆ?
ਹਾਂਜੀ, ਹਾਂਜੀ।
ਔਰ ਕਿੰਨੇ ਟਾਈਮ ਤੋਂ ਤੁਸੀਂ ਚੰਗੇ ਹੋ ਚੁੱਕੇ ਆ?
ये तो अभी 2 महीने बिल्कुल क्लियर ਨਾ ਸੀ, ਹੁਣ ਵੀ ਠੀਕ ਨਾ।
2 ਮਹੀਨੇ ਤੋਂ ਬਿਲਕੁਲ ਠੀਕ ਹੋ ਗਏ ਆ?
ਹਾਂਜੀ, ਹਾਂਜੀ।
ਔਰ 1 ਸਾਲ ਤੋਂ ਆ ਰਹੇ ਆ?
ਹਾਂਜੀ।
ਲਗਾਤਾਰ ਆ ਰਹੇ ਆ?
ਹਾਂਜੀ।
ਲਗਾਤਾਰ ਪ੍ਰਾਰਥਨਾ ਕਰਾ ਰਹੇ ਆ?
ਹਾਂਜੀ, ਹਾਂਜੀ।
ਸੁਣੋ ਗੱਲ ਧਿਆਨ ਦੇ ਨਾਲ, ਜਿਸ ਤਰ੍ਹਾਂ ਇਹ ਬਜ਼ੁਰਗ ਦੱਸ ਰਿਹਾ ਕਿ 1 ਸਾਲ ਤੋਂ ਲਗਾਤਾਰ ਆ ਰਹੇ ਆ ਔਰ ਲਗਾਤਾਰ ਹੀ ਪ੍ਰਾਰਥਨਾ ਕਰਵਾ ਰਹੇ ਆ ਔਰ ਦੁਸ਼ਟ ਆਤਮਾ ਵੀ ਲਗਾਤਾਰ ਹੀ ਅਟੈਕ ਕਰ ਰਿਹਾ। ਕਹਿੰਦੇ ਸਮਝ ਨਹੀਂ ਸੀ ਲੱਗਦੀ, ਸਾਡਾ ਬ੍ਰੇਨ ਨਹੀਂ ਸੀ ਚੱਲਦਾ, ਸਾਡਾ ਦਿਮਾਗ ਨਹੀਂ ਸੀ ਚੱਲਦਾ। ਪੂਰੇ ਪਰਿਵਾਰ ਨਾਲ ਇਦਾਂ ਸੀ?
ਹਾਂਜੀ, ਇਹ ਮੇਰਾ ਬੇਟਾ ਹੈ।
ਅੱਛਾ।
ਇਹ ਇੱਕ ਨਇਆ ਸਾਨੂੰ ਬਾਈਕ ਦੇ ਇਸ ਸਾਲ ਤੋਹਫਾ।
ਤੁਸੀਂ ਸੁਣ ਰਹੇ ਹੋ ਅਦਭੁਤ ਗਵਾਹੀ ਨੂੰ ਕਿ 7 ਸਾਲ ਤੋਂ ਦੁਸ਼ਟ ਆਤਮਾ ਔਰ 1 ਸਾਲ ਤੋਂ ਲਗਾਤਾਰ ਆ ਰਹੇ ਆ, ਪਰ ਹੌਸਲਾ ਨਹੀਂ ਛੱਡਿਆ, ਬਣੇ ਰਹੇ, ਇਕਜੁੱਟ ਇੱਕ ਮਨ ਹੋਏ ਰਹੇ ਔਰ ਸ਼ਬਦਾਂ ਦੇ ਵਿੱਚ ਬਣੇ ਰਹੇ ਕਿ ਜਿੱਥੇ ਪਰਮੇਸ਼ਰ ਵੱਡੇ ਵੱਡੇ ਚਮਤਕਾਰ ਕਰਦਾ ਆਤਮਿਕ ਪਿਤਾ ਜੀ ਦੇ ਦੁਆਰਾ, ਇੱਕ ਦਿਨ ਸਾਡੇ ਜੀਵਨ 'ਚ ਵੀ ਹੋਏਗਾ। ਦੱਸ ਰਿਹਾ ਕਿ 2 ਮਹੀਨੇ ਹੋ ਗਏ, ਅਸੀਂ ਬਿਲਕੁਲ ਫ੍ਰੀ ਹੋ ਚੁੱਕੇ ਔਰ ਨਵੀਂ ਬਾਈਕ ਦੇ ਨਾਲ ਵੀ ਪਰਮੇਸ਼ਰ ਨੇ ਬਲੈਸ ਕੀਤਾ।
ਸਕੂਟੀ ਦੇ ਨਾਲ।
ਕਿੰਨੇ ਦਿਨ ਹੋ ਗਏ ਨਵੀਂ ਬਾਈਕ ਲਈ ਨੂੰ?
ਮੈਂ 17 ਜਨਵਰੀ ਨੂੰ ਲਈ ਸੀ। ਅੱਛਾ। ਆਪਾਂ ਇਵੈਂਜਲਿਸਟ ਦਾ ਕੰਮ ਕਰਦੇ ਹਾਂ, ਪੋਸਟਰ ਲਗਾਉਂਦੇ ਹਾਂ, ਲੋਕਾਂ ਨੂੰ ਸੁਸਮਾਚਾਰ ਦੇਣ ਜਾਂਦੇ ਹਾਂ। ਹਾਂ। ਤਾਂ ਸਾਨੂੰ ਸਾਡਾ ਪਿੰਡ ਦੇ ਵਿੱਚ ਆ ਕੇ ਤਾਂ ਘਰ ਦੂਰ ਦੂਰ ਹੁੰਦੇ ਆ। ਹਾਂ। ਤਾਂ ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਤੇ ਪਾਸਟਰ ਸੁਰਿੰਦਰ ਜੀ ਜਿਹੜੇ ਜਰਮਨੀ ਦੇ ਹੈਗੇ, ਉਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਦੀ ਬਦੌਲਤ ਪਰਮੇਸ਼ਰ ਨੇ ਸਾਨੂੰ ਇਹ ਸਕੂਟੀ ਲੈਣ ਤੇ ਲਾਇਕ ਬਣਾਇਆ ਸੀ ਤੇ ਅੱਜ ਆਪਾਂ ਸਕੂਟੀ ਦੇ ਉੱਪਰ ਜਿਹੜੇ ਆ ਪਰਮੇਸ਼ਰ ਦਾ ਸੁਸਮਾਚਾਰ ਲੈ ਕੇ ਤਾਂ ਪਰਮੇਸ਼ਰ ਦੇ ਮਿਸ਼ਨ ਨੂੰ ਲੈ ਕੇ ਨਿਕਲਦੇ ਆ ਘਰ ਘਰ ਦੇ ਵਿੱਚ।
ਪ੍ਰਭੂ ਵਿੱਚ ਕਿੰਨੇ ਟਾਈਮ ਤੋਂ ਆ?
ਜੀ, 1 ਸਾਲ ਤੇ ਹੋ ਗਿਆ ਮੈਕਸਿਮਮ।
1 ਸਾਲ ਤੋਂ ਹੀ ਨਵੇਂ ਹੀ ਆਏ ਸੀਗੇ ਮਹਾਅਭਿਸ਼ੇਕ ਦੇ ਵਿੱਚ?
ਜੀ। ਜੀ।
ਪਹਿਲਾਂ ਤਾਂ ਨਹੀਂ ਕਿਤੇ ਗਏ ਚਰਚ?
ਪਹਿਲਾਂ ਕਿਸੇ ਹੋਰ ਚਰਚ ਜਾਂਦੇ ਸੀ।
ਅੱਛਾ, ਕਿੰਨੇ ਟਾਈਮ ਤੋਂ?
ਕਾਫੀ ਟਾਈਮ ਤੋਂ ਜਾਂਦਾ ਸੀ ਜੀ ਮੈਂ ਉੱਥੇ, ਬਪਤਿਸਮਾ ਮੇਰਾ ਉੱਥੇ ਦਾ ਹੀ ਹੋਇਆ ਸੀ। ਅੱਛਾ। ਹਾਂਜੀ, ਤੇ ਉੱਥੇ ਜਾਂਦੇ ਸੀ, ਉਹ ਵੀ RMS ministry ਨਾਲ ਹੀ ਜੁੜੇ ਹੋਏ ਆ।
ਕਿੰਨਾ ਟਾਈਮ ਹੋ ਗਿਆ ਵੈਸੇ ਪ੍ਰਭੂ ਦੇ ਵਿੱਚ ਤੁਹਾਨੂੰ?
ਮੈਨੂੰ ਕਾਫੀ ਟਾਈਮ ਪ੍ਰਭੂ ਦੇ ਵਿੱਚ ਹੋ ਗਏ, ਲੇਕਿਨ RMS ministry ਨਾਲ ਜੁੜੇ ਮੈਨੂੰ 1 ਸਾਲ।
1 ਸਾਲ ਹੋ ਗਿਆ।
ਜੀ।
ਔਰ 1 ਸਾਲ ਤੋਂ ਲਗਾਤਾਰ ਹੀ ਬਣੇ ਹੋਏ ਆ?
ਲਗਾਤਾਰ ਬਣੇ ਹੋਏ ਆ।
ਔਰ ਪਰਮੇਸ਼ਰ ਨੇ ਫ੍ਰੀ ਕੀਤਾ?
ਬਿਲਕੁਲ ਫ੍ਰੀ ਕੀਤਾ ਇੱਥੇ।
ਕਿਉਂ ਕੀਤਾ? ਸੁਣੋ, ਸੁਣੋ ਕਿਉਂ ਕੀਤਾ। ਕਿਉਂਕਿ ਫਾਦਰ ਸਾਹਿਬ ਦੇ ਸ਼ਬਦ ਹੈ ਕਿ ਜਦੋਂ ਤੁਸੀਂ ਜੀਵਨ ਦੇਵੋਗੇ ਲੋਕਾਂ ਨੂੰ ਜਾ ਕੇ, ਉਹ ਮਿਸ਼ਨ ਜਿਹੜਾ ਪਰਮੇਸ਼ਰ ਨੇ ਆਤਮਿਕ ਪਿਤਾ ਜੀ ਨੂੰ ਦਿੱਤਾ, ਇਸ ਹਿੰਦੁਸਤਾਨ ਨੂੰ, ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ, ਔਰ ਉਹ ਮਿਸ਼ਨ ਲੈ ਕੇ ਜਾ ਰਹੇ। ਇਹ ਦੱਸ ਰਹੇ ਆ ਕਿ ਅਸੀਂ ਕਾਰਡ ਪੋਸਟਰ ਲੈ ਕੇ ਜਾਂਦੇ, ਲਾਉਂਦੇ ਆ, ਔਰ ਉਹਦੇ ਲਾਉਣ ਦੇ ਨਾਲ ਹੀ ਜਦੋਂ ਸੰਤ ਜੀ ਦੱਸਦੇ ਆ ਕਿ ਤੁਸੀਂ ਜਦੋਂ ਜੀਵਨ ਦੋਗੇ, ਤੁਸੀਂ ਜਦੋਂ ਕਿਸੇ ਦੇ ਘਰ 'ਚ ਖੁਸ਼ੀ ਲੈ ਕੇ ਆਉਂਗੇ, ਤੇ ਤੁਹਾਡੀਆਂ ਖੁਸ਼ੀਆਂ ਕਦੇ ਵੀ ਨਹੀਂ ਰੁਕ ਸਕਦੀਆਂ, ਕਦੇ ਵੀ ਨਹੀਂ। ਔਰ ਜਿਹੜੇ 7 ਸਾਲ ਤੋਂ ਦੁਸ਼ਟ ਆਤਮਾ ਦੇ ਜਕੜੇ ਹੋਏ, ਦਿਮਾਗ ਕੰਮ ਨਹੀਂ ਕਰਦਾ, ਬ੍ਰੇਨ ਚੱਲ ਨਹੀਂ ਰਿਹਾ, ਔਰ ਲੈ ਕੇ ਨਿਕਲ ਗਏ ਮਿਸ਼ਨ ਨੂੰ। ਔਰ ਅੱਜ ਪਰਮੇਸ਼ਰ ਨੇ ਵੱਡੀ ਦਇਆ ਕੀਤੀ ਆਤਮਿਕ ਪਿਤਾ ਜੀ ਦੇ ਦੁਆਰਾ, ਅੱਜ ਪੂਰਾ ਪਰਿਵਾਰ ਆਜ਼ਾਦ ਹੋ ਚੁੱਕਾ ਔਰ ਨਵੀਂ ਸਕੂਟਰੀ ਦੇ ਨਾਲ ਵੀ ਪਰਮੇਸ਼ਰ ਨੇ ਇਹਨਾਂ ਨੂੰ ਬਲੈਸ ਕੀਤਾ। ਮਹਿਮਾ ਕਰੋ ਪਰਮੇਸ਼ਰ ਦੀ ਜ਼ੋਰਦਾਰ ਤਾੜੀਆਂ ਦੇ ਨਾਲ।
ਹਾਲੇਲੂਇਆ।